ਰਹਿਣ ਦੋ ਸਨੀ, ਨਾ ਘੁੱਟੋ, ਮੈਨੂੰ ਚੰਗਾ ਲੱਗਦਾ ਤੂੰ ਮੇਰੇ ਲੱਤਾਂ ਘੁੱਟਣ ਡਏ ਜੇ।
ਲੈ ਕਿਉਂ ਚੰਗਾ ਕਿਉਂ ਨਹੀਂ ਲੱਗਦਾ? ਹੁਣ ਮੇਰਾ ਇੰਨਾ ਫਰਜ਼ ਬਣਦਾ ਹੀ ਆ, ਤੂੰ ਮੇਰੀ ਇੰਨਾ ਸੇਵਾ ਕਰਦੀ ਆ ਤੇ।
ਚੱਲ ਰਹਿਣ ਦੋ, ਨਾ ਕਰੋ ਵੀ, ਰਹਿਣ ਦੋ।
ਓਏ ਆਹੋ ਤੇ ਟਾਈਮ ਆ, ਮੰਮੀ ਨੇ ਮੈਨੂੰ ਕਿਹਾ ਵਾ ਖਿਆਲ ਰੱਖ।
ਚੱਲ ਕੋਈ ਨੀ, ਇੰਨਾ ਨੀ ਕਰੀਦਾ ਹੋਈਦਾ। ਠੀਕ ਆ ਮੈਂ ਮੈਂ ਕਿਹੜੀ ਬਿਮਾਰ ਪਈ ਆ?
ਉਹ ਨਹੀਂ ਬਿਮਾਰ ਤੇ ਨਹੀਂ ਪਈ, ਚੱਲ ਪਰ ਹੁਣ ਉਹਨਾਂ ਨੇ ਕਿਹਾ ਵਾ ਖਿਆਲ ਰੱਖ ਤੇ ਫਿਰ ਮੈਂ ਰੱਖਣਾ ਤਾਂ ਹੈਗਾ ਹੀ ਆ ਨਾ।
ਇੰਨਾ ਖਿਆਲ ਰੱਖਣ ਤੇ ਡਏ ਹੋ, ਹੁਣ ਇਹ ਥੋੜਾ ਇਹ ਥੋੜਾ ਕਰਨਾ ਵੀ ਲੱਤਾਂ ਘੁੱਟੀ ਜਾਓ ਮੇਰੀਆਂ।
ਲੈ ਤੇ ਫਿਰ ਕੀ ਹੋਇਆ, ਤੂੰ ਨਹੀਂ ਘੁੱਟਦੀ ਮੇਰੀਆਂ?
ਚੱਲ ਕੋਈ ਗੱਲ ਨੀ,
ਚੱਲ ਠੀਕ ਆ, ਰਹਿਣ ਦਿੰਨਾ ਵਾ। ਤੇ ਮੇਰੀ ਗੱਲ ਸੁਣ, ਚਾਹ ਲਿਆਵਾਂ ਬਣਾ ਕੇ?
ਰਹਿਣ ਦੋ ਹਾਂ, ਠਹਿਰ ਕੇ ਪੀ ਲੈਨੇ ਆ ਜੇ।
ਰੋਟੀ ਖਾਧੀ ਨਹੀਂ ਸਵੇਰ ਦੀ?
ਨਹੀਂ, ਇਹ ਤੇ ਨੌ ਕੀ ਵੱਜੇ ਆ, ਖਾ ਲੈਨੇ ਠਹਿਰ ਕੇ।
ਤੇ ਮੈਂ ਤੇ ਰੋਟੀ ਖਾ ਲਈ ਆ, ਤੇ ਮੰਮੀ ਵੀ ਨਹਾਉਣ ਡਏ ਆ ਤੇ ਮੰਮੀ ਨੇ ਤੇ ਰੋਟੀ ਬਣਾਤੀ ਆ। ਤੇ ਮੈਂ ਇਦਾਂ ਕਰਦਾ ਵਾਂ, ਚਾਹ ਲਿਆਉਣਾ ਵਾ ਤੇ ਨਾਲ ਇੱਕ ਰੋਟੀ ਲਿਆ ਦੇਣਾ ਤੈਨੂੰ।
ਮੈਂ ਵੀ ਕਿੰਨੀ ਕਰਮਾਂ ਵਾਲੀ ਆ ਨਾ, ਮੈਨੂੰ ਇੰਨਾ ਕੁ ਚੰਗਾ ਘਰ ਵਾਲਾ ਮਿਲਿਆ। ਚੱਲ ਰੱਬ ਸਾਰਿਆਂ ਨੂੰ ਇਹੋ ਜਿਹਾ ਘਰ ਵਾਲਾ ਦੇਵੇ।
ਆ
ਲੈ ਸਹੀ, ਤੇ ਚਾਹ ਹੀ ਬੜੀ ਸਵਾਦ ਬਣਾਉਂਦੇ ਜੇ।
ਤੂੰ ਅੱਜ ਹੀ ਪੀਤੀ ਮੇਰੇ ਹੱਥ ਦੀ ਚਾਹ?
ਤੇ ਤੁਸੀਂ ਦਿੱਤੀ ਅੱਜ।
ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਦਿਆ ਕਰੂੰਗਾ ਬਣਾ ਕੇ ਰੋਜ਼ ਹੀ। ਤੇ ਰੋਟੀ ਲਿਆਵਾਂ?
ਨਹੀਂ ਨਹੀਂ, ਰੋਟੀ ਨਹੀਂ ਖਾਣੀ ਅਜੇ, ਮੈਂ ਲੇਟ ਹੀ ਖਾਣੀ ਹੁੰਦੀ ਦਸ ਕੁ ਵਜੇ ਨਾਲ, ਤਾਂ ਹੀ ਨੀ ਮੰਮੀ ਨੇ ਮੈਨੂੰ ਫੜਾਈ ਅਜੇ।
ਹਾਂ
ਚਲ ਬਾਅਦ ਚੋਂ ਖਾ ਲਾਂਗੀ। ਵੈਸੇ ਨਾ ਮੈਂ ਕਿੰਨੀ ਕਿਸਮਤ ਵਾਲੀ ਆ ਜਿਹੜੇ ਮੈਨੂੰ ਤੁਸੀਂ ਮਿਲ ਗਏ ਜੇ। ਇਹੋ ਜਿਹੀ ਹਾਲਤ 'ਚ ਨਾ ਜੇ ਘਰ ਵਾਲਾ ਹੱਸ ਕੇ ਬੁਲਾ ਲੇ ਨਾ ਕੁੜੀਆਂ ਨੂੰ, ਉਹ ਵੀ ਬੜਾ ਚੰਗਾ ਲੱਗਦਾ ਵਾ।
ਲੈ ਸਦਾਨੇ, ਇਹਦੇ ਹੁਣ ਏਦਾਂ ਇਹ ਰਿਸ਼ਤਾ ਹੀ ਏਦਾਂ ਦਾ ਹੁੰਦਾ ਵਾ। ਤੂੰ ਮੇਰਾ ਇੰਨਾ ਕਰਦੀ ਆ ਤੇ ਮੈਂ ਨਹੀਂ ਹੁਣ ਤੇਰਾ ਕਰਨਾ? ਆਹੋ ਟਾਈਮ ਵਾ ਕਿ ਮੈਨੂੰ ਹੁਣ ਕਰਨਾ ਹੀ ਪੈਣਾ ਤੇਰਾ।
ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਸਾਡਾ ਰਿਸ਼ਤਾ ਹੋਣਾ ਸੀ ਨਾ, ਤੇ ਮੈਨੂੰ ਜਦੋਂ ਫੋਟੋ ਵਿਖਾਈ ਉਹਨਾਂ ਨੇ ਤੁਹਾਡੀ, ਤੇ ਮੈਂ ਪਹਿਲਾਂ ਮਨਾ ਕਰਤਾ ਸੀਗਾ, ਮੈਂ ਮੈਂ ਨੀ ਕਰਾਉਣਾ ਰਿਸ਼ਤਾ,
ਕਿਉਂ ਮਨਾ ਕੋ ਕਰਤਾ?
ਮੈਂ ਗੁੱਸੇ ਵਾਲੇ ਬੜੇ ਲੱਗਦੇ ਆ।
ਲੈ ਹੁਣ ਲੱਗ ਗਿਆ ਨਾ ਪਤਾ।
ਹੂੰ
ਹਾਂ, ਮੈਂ ਤੇ ਤੇਰੀ ਫੋਟੋ ਵੇਖ ਕੇ ਨਾਲ ਹੀ ਹਾਂ ਕਰਤੀ ਸੀ।
ਅੱਛਾ, ਮੈਂ ਤਾਂ ਬਾਅਦ ਚ ਭੂਈ ਨੇ ਕਿਹਾ ਸੀ ਕੋਈ ਗੱਲ ਨਹੀਂ, ਇੱਕ ਵਾਰੀ ਮਿਲੀਏ ਤੇ ਸਹੀ, ਭਲਾ ਕਿੱਦਾਂ ਦਾ ਵੇਖ ਕੇ ਪਤਾ ਲੱਗ ਜਾਂਦਾ ਹੁੰਦਾ ਵਾ।
ਆਹੋ।
ਚੱਲ ਚੰਗਾ ਹੋ ਗਿਆ ਜੇ ਰਿਸ਼ਤਾ ਹੋ ਗਿਆ ਵਾ ਤੇ।
ਹੁਣ ਭੂਆ ਪੁੱਛਦੀ ਆ ਕਿੱਦਾਂ ਦਾ ਮੁੰਡਾ?
ਆਹੋ, ਤੇ ਪੁੱਛਦੇ ਨਹੀਂ ਆ।
ਹੂੰ, ਕੀ ਕਹਿੰਦੀ ਹੁੰਨੀ ਆ ਵੀ ਗੁੱਸੇ ਵਾਲੇ ਆ?
ਹੂੰ। ਨਹੀਂ, ਮੈਂ ਨਹੀਂ, ਠੀਕ ਆ।
ਅੱਛਾ, ਠੀਕ ਹੀ ਆ ਬਸ।
ਨਹੀਂ, ਬਹੁਤ ਚੰਗੇ ਜੇ ਤੁਸੀਂ।
ਹਾਂ।
ਹੂੰ।
ਮੈਂ ਤਾਂ ਸਗੋਂ ਹਾਂ ਕਰਤੀ ਸੀ ਨਾਲ ਹੀ, ਮੈਂ ਕਿਹਾ ਗਾਂਹ ਕਰਾ ਲਈਏ, ਕੀ ਪਤਾ ਬਾਅਦ ਚ ਹੋਣਾ ਕਿ ਨਹੀਂ ਹੋਣਾ।
ਲੈ।
ਆਹੋ, ਤੇ ਹੋਰ ਕੀ।
ਹਾਂ, ਮੈਂ ਏਡੀ ਸੋਹਣੀ ਜੋ ਸੀ ਨਾ, ਤਾਂ ਕਰਕੇ ਛੇਤੀ ਕਰਤੀ।
ਉਹ ਨਹੀਂ, ਏਦਾਂ ਹੀ ਕਰਤੀ ਸੀ ਮੈਂ।
ਅੱਛਾ।
ਆਹੋ, ਸੋਹਣੀ ਕਰਕੇ ਥੋੜੀ ਮੈਂ ਕਰਾਈ ਸੀ।
ਅੱਛਾ, ਠੀਕ ਆ।
ਆਹੋ।
ਮੈਂ ਨਹਾ ਕੇ ਨਿਕਲੀ ਤੇ ਤੁਸੀਂ ਕਿੱਧਰੋਂ ਆਏ ਜੇ?
ਮੈਂ ਤਾਂ ਕਿਤੇ ਕੰਮ ਗਿਆ ਹਾਂ।
ਮੈਂ ਕਿਹਾ ਫੋਨ ਆਇਆ ਇਹਦਾ ਸਨੀ ਦੇ ਮਾਮੇ ਨਿੱਕੇ ਦਾ, ਆਂਦਾ ਮੈਂ ਘਰ ਬਣਾਉਣ ਡਿਆ ਵਾਂ ਤੇ ਭੈਣ ਕਿਤੇ ਕੋਈ ਆਣ ਕੇ ਵੇਖ ਤੇ ਜਾ।
ਹੂੰ। ਅੱਛਾ, ਤੇ ਵੇਖ ਆਵਾਂਗੇ ਕਿ ਇੱਥੇ ਵਿਹਲੇ ਆ ਵੀ ਜਾ ਕੇ ਹੁਣ ਘਰ ਵੇਖੀਏ ਤੇ ਆਪਣਾ ਕੰਮ ਛੱਡੀਏ ਪਹਿਲਾਂ, ਜਦੋਂ ਕਿਤੇ ਟਾਈਮ ਲੱਗੂ ਚੱਲ ਜਾਂਗੇ।
ਜਦੋਂ ਕੋਈ ਚੀਜ਼ ਬਣਾਵੇ ਨਾ ਤੇ ਵੇਖਣ ਜਾਈਏ ਤਾਂ ਅਗਲਾ ਖੁਸ਼ ਹੁੰਦਾ ਵਾ ਵੀ ਮੇਰੇ ਕਿਸੇ ਨੂੰ ਰੀਝ ਆਈ ਮੇਰੇ ਭੈਣ ਭਰਾ ਨੂੰ।
ਉਹ ਠੀਕ ਆ, ਹੁਣ ਆਪਣੇ ਵੀ ਕੰਮ ਕਾਰ ਕਰ ਲਈਏ, ਉਤੋਂ ਇੰਨੇ ਮੀਂਹ ਪੈਣ ਡਏ ਆ, ਵੀਹ ਆਪਣੇ ਕੰਮ ਕਰਨ ਵਾਲੇ ਆ, ਜਦੋਂ ਹੋ ਜਾਂਗੇ ਤੈਨੂੰ ਕਿਹਾ ਵਿਹਲੇ ਤੇ ਜਾ ਕੇ ਵੇਖਾਂ ਹੀ ਕਿਸੇ ਦਿਨ।
ਓਦਾਂ ਹੀ ਜਦੋਂ ਕਿਤੇ ਮੈਂ ਆਪਣੇ ਭੈਣ ਭਰਾਵਾਂ ਦੇ ਜਾਣਾ ਹੋਏ ਨਾ, ਤੁਸੀਂ ਕੋਈ ਨਾ ਕੋਈ ਬਹਾਨਾ ਬਣਾਉਣਾ ਹੁੰਦਾ।
ਵਾਹਿਗੁਰੂ, ਬਹਾਨੇ ਵਾਲੀ ਕਿਹੜੀ ਗੱਲ ਆ? ਹੁਣ ਮੇਰੇ ਭਣੇਵੇਂ ਦਾ ਕੱਲ ਜਨਮ ਦਿਨ ਸੀ, ਤੂੰ ਨਾਂ ਲਿਆ ਇੱਕ ਵਾਰੀ ਵੀ ਜਾਇਆ ਨਹੀਂ ਗਿਆ ਉੱਥੇ, ਹੁਣ ਤੈਨੂੰ ਬੜੀ ਕਾਹਲੀ ਪੈ ਗਈ ਦਵਾ ਉਧਰ ਮੈਂ ਭੱਜਾਂ।
ਉਹ ਬਾਬਾ ਉਹ ਵਹੁਟੀ ਕਰਕੇ ਨਹੀਂ ਗਈ ਤੇ ਮੈਂ ਆਖਿਆ ਚੱਲ ਕੋਈ ਨਹੀਂ ਅੱਜ ਨਹੀਂ ਜਾਏਗਾ ਫਿਰ ਕਿਸੇ ਦਿਨ ਹੋਵਾਂਗੀ।
ਵਹੁਟੀ ਕਰਕੇ ਨਹੀਂ ਗਈ।
ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਬਹਾਨੇ ਨਾ ਬਣਾਇਆ ਕਰੋ ਲੜਨ ਵਾਲੇ।
ਏਦਾਂ ਏਦਾਂ ਹੀ ਹੁੰਦਾ ਫਿਰ, ਏਦਾਂ ਹੀ ਜਦੋਂ ਟਾਈਮ ਲੱਗੂਗਾ ਜਾਵਾਂਗੇ। ਐਵੇਂ ਨਾ ਹੁਣੇ ਕਹਿ ਮੈਂ ਹੁਣੇ ਜਾਣਾ ਵਾ, ਜੇ ਨਹੀਂ ਤਾਂ ਮੈਂ ਤੈਨੂੰ ਕੱਲ ਨੂੰ ਬੱਸੇ ਚੜਾ ਦੂੰਗਾ।
ਕੋਈ ਨੀ ਤੁਸੀਂ ਬੱਸੇ ਚੜਾ ਦਿਓ ਮੈਨੂੰ, ਮੈਂ ਰੋਟੀ ਪਾਣੀ ਟਾਈਮ ਨਾਲ ਉੱਠ ਕੇ ਬਣਾ ਲਾਂ।
ਆਹ ਤੈਨੂੰ ਜ਼ਿਆਦਾ ਚਾਅ ਵਾ, ਤੂੰ ਵੇਖ ਆਈ ਚੰਗਾ, ਸਾਡਾ ਜਦੋਂ ਟਾਈਮ ਲੱਗੂ ਉਦੋਂ ਵੇਖ ਲਾਂਗੇ ਫਿਰ।
ਆਹ ਜੇ ਓਦਾਂ ਤੁਹਾਡੇ ਮਨ 'ਚ ਰੀਝ ਹੁੰਦੀ ਨਾ ਤੁਸੀਂ ਫੇਰ ਜਾਣਾ ਸੀ, ਜਦੋਂ ਤੁਹਾਡੇ ਭੈਣਾਂ ਦੇ ਘਰ ਹੁੰਦਾ ਉਦੋਂ ਤੇ ਭੱਜੇ ਜਾਂਦੇ ਜੇ।
ਉਹ ਮੇਰੀ ਗੱਲ ਸੁਣਾ, ਮੈਂ ਮਿਹਣੇ ਨਾ ਮਾਰਿਆ ਕਰ, ਹਰ ਥਾਂ ਤੇ ਤਾਂ ਤੈਨੂੰ ਘੱਲਣੇ ਆ, ਖਰਚਾ ਵੀ ਕਰਨੇ ਆ, ਫੇਰ ਉਹੀ ਗੱਲਾਂ ਕਰੀ ਜਾਂਦੀ ਆ।
ਉਹ ਗੱਲ ਓਦਾਂ ਜੇ ਕਿਤੇ ਮੇਰੇ ਵੀ ਹੱਥ ਪੱਲੇ ਹੋਵੇ ਤੇ ਮੈਂ ਵੀ ਚੁੱਪ ਚਪੀਤੀ ਚੱਲ ਜਾ। ਬਸ ਜਦੋਂ ਜਾਣਾ ਪੁੱਛ ਪੁੱਛ ਕੇ ਜਾਣਾ, ਲੋਕਾਂ ਦੀਆਂ ਜਨਾਨੀਆਂ ਆਪਣੀਆਂ ਮਰਜ਼ੀਆਂ ਕਰਦੀਆਂ ਨੇ।
ਜਾ ਚੁੱਪ ਕਰਕੇ ਬੈਠੀ ਰਹਿ, ਹੱਥ ਪੱਲੇ ਦੇ ਹੋਣਾ ਵਾ, ਹਜ਼ਾਰ ਰੁਪਈਆ ਦੇ ਦੀ, ਉਹ ਤੇਰੇ ਕੋਲ ਗਵਾਚ ਜਾਂਦਾ, ਤੈਨੂੰ ਲੱਭਦਾ ਨਹੀਂਗਾ, ਗੱਲਾਂ ਕਰਦੀ ਆ।
ਆਹ
ਮੈਂ ਸਾਰਾ ਹਿਸਾਬ ਕਿਤਾਬ ਤੈਨੂੰ ਫੜਾ ਦੇਣਾ ਵਾ, ਆਪੇ ਕੱਢ ਕੇ ਪੈਸੇ ਦਿਆ ਕਰ ਤੇ ਆਪੇ ਜਿਹੜੀ ਚੀਜ਼ ਲਿਆਉਣੀ ਆ ਟੈਨਸ਼ਨ ਲਿਆ ਕਰ ਥੋੜੀ ਜਿਹੀ।
ਚੱਲ ਕੋਈ ਨੀ, ਮੈਂ ਏਡੀ ਵੀ ਨੀ ਸ਼ਦੈਣ, ਫੜਾਇਓ ਪੈਸੇ ਮੈਂ ਆਪੇ ਸਾਂਭ ਲਾਂਗੀ।
ਫੜਾ ਦਾਂਗਾ ਮੁੜ ਕੇ, ਤੈਨੂੰ ਪਤਾ ਨਾ ਚੂਹੇ ਲੈ ਜਾਂਦੇ ਹੁੰਦੇ, ਰੁੱਡਾਂ 'ਚ ਹੀ ਵੜਦੇ ਪੈਸੇ ਤੇਰੇ।
ਆਹੋ ਕੇ ਚੂਹੇ ਅੱਗੇ ਖੜਦੇ ਰਹੇ ਆ, ਬਹਾਨਾ ਤੁਹਾਡੇ ਕੋਲ ਕੋਈ ਸਿੱਖੇ।
ਬਹਾਨਾ ਵਾ ਇੱਥੇ ਗਵਾ ਲੈਂਦੀ ਆ, ਚੇਤਾ ਇਹਦਾ ਹੈ ਨਹੀਂ। ਪੈਸੇ ਕੋ ਮੰਗੀ ਤੇ ਮੁੜ ਕੇ ਇਹਨੇ ਵਹਿੰਦੀ ਫਿਰਨਾ ਵੀਹਾਂ ਕਿਥਾਵਾਂ ਨੇ, ਮੈਂ ਪਤਾ ਨਹੀਂ ਕਿੱਥੇ ਰੱਖ ਲਿਆ। ਜਾਣਾ ਇਹਨੇ ਵੱਡੀ ਨੇ ਭਰਾ ਕੋਲ, ਅਗਲੇ ਕਦੀ ਇੱਥੇ ਆਏ ਨਹੀਂਗੇ, ਨੱਕ ਚਾੜਦੇ ਜਦੋਂ ਕਿਤੇ ਆਉਣ।
ਹੱਦ ਹੋ ਗਈ ਹੈ, ਜਦੋਂ ਮੈਂ ਕਹਿੰਨੀ ਆ ਕਿ ਮੇਰੇ ਪੇਕੇ ਨਾਲ ਚੱਲੋ, ਬਸ ਲੜਾਈ ਕਰਨ ਡੈ ਪੈਣਾ। ਜਦੋਂ ਕਿਤੇ ਹੋਰ ਤੇ ਟਾਈਮ ਆਉਂਦਾ ਉਦੋਂ ਭੱਜੇ ਹੀ ਜਾਂਦੇ ਨੇ।
ਉਹ ਮੰਮੀ, ਕੀ ਗੱਲ ਹੋ ਗਈ ਆ? ਕੀ ਹੋ ਗਿਆ? ਰੌਲੀ ਕਿਉਂ ਪਾਉਣ ਡਏ ਹੋ?
ਹੋਣਾ ਕੀ ਆ, ਜਿਹੜਾ ਤੇਰਾ ਪਿਓ ਆ, ਤੇਰੇ ਮਾਮੇ ਨੇ ਕੀਤਾ ਫੋਨ, ਵੀ ਮੈਂ ਭੈਣ ਆ ਇਹ ਏਦਾਂ ਕਮਰੇ ਬਣਾਉਣੇ ਆ, ਤੇ ਜੇ ਮੈਂ ਕਿਹਾ ਵਾ ਅੱਗੋਂ ਜਵਾਬ ਦੇ ਦਿੱਤਾ, ਨਹੀਂ ਸਾਡਾ ਨਹੀਂ ਟਾਈਮ ਹੈਗਾ, ਅਸੀਂ ਆਪਣੇ ਘਰਾਂ ਦੇ ਕੰਮ ਵੀ ਵੇਖਣੇ, ਜਿੱਥੇ ਪੁੱਤ ਜਾਣਾ ਉੱਥੇ ਜਾਣਾ ਵੀ ਪੈਂਦਾ।
ਹਾਂ ਹਾਂ ਉਹ ਚੱਲ ਕੋਈ ਗੱਲ ਨਹੀਂ, ਆਪੇ ਬਾਅਦ ਚ ਚੱਲ ਜਾਣਗੇ। ਇੱਕ ਤੇ ਤੁਹਾਡੇ ਜਿਹੜੇ ਕਲੇਸ਼ ਵਾਲਾ ਇਹੋ ਨਹੀਂ ਮੁੱਕਦੇ ਤੇ ਕੀ ਕਰਨਾ। ਕਦੀ ਤੁਸੀਂ ਚਾਚੀ ਦੇ ਦੁਆਲੇ ਹੋਏ ਹੁੰਦੇ ਹੋ, ਕਦੀ ਡੈਡੀ ਤੁਹਾਡੇ ਦੁਆਲੇ ਹੋਏ ਹੁੰਦੇ ਆ।
ਪੁੱਤ ਏਦਾਂ ਵੀ ਨਹੀਂ ਕਰੀਦਾ ਹੈਗਾ। ਚਾਚੀ ਦੁਆਲੇ ਜੇ ਮੈਂ ਹੁੰਨੀ ਆ ਤਾਂ ਮੈਂ ਸੱਚੀ ਹੁੰਨੀ ਆ, ਤੇ ਜਿਹੜੀ ਰਿਸ਼ਤੇਦਾਰੀ ਦੀ ਗੱਲ ਆ, ਜਦੋਂ ਤੇਰੀਆਂ ਭੂਆ ਕੋ ਜਾਂਦਾ ਵਾ ਉਦੋਂ ਭੱਜਾ ਜਾਂਦਾ ਵਾ ਤੇ ਮੈਂ ਇਹਦੇ ਨਾਲ ਜਾਂਦੀ, ਤੇ ਹੁਣ ਇਹਨੂੰ ਮੈਂ ਪੇਕਿਆਂ ਵੱਲੋਂ ਕਹਿ ਦੇ ਕਿਉਂ ਨਹੀਂ ਮੰਨਦਾ, ਜਾਂ ਤਾਂ ਤੂੰ ਨਾਲ ਚੱਲ।
ਉਹ ਕੋਈ ਗੱਲ ਨਹੀਂ, ਮੈਂ ਚੱਲ ਜੂੰਗਾ ਨਾਲ ਤੁਹਾਡੇ। ਆ ਖਲੋ ਜਾਓ ਦੋ ਤਿੰਨ ਦਿਨ, ਮੈਂ ਤੁਹਾਨੂੰ ਲੈ ਆਉਂਗਾ ਤੇ ਉੱਥੇ ਘੁਮਾ ਲਿਆਉਂਗਾ। ਠੀਕ ਆ, ਮਿਲ ਆਇਓ। ਤੇ ਤੁਸੀਂ ਮੇਰੀ ਗੱਲ ਸੁਣੋ, ਉਹਨੂੰ ਰੋਟੀ ਦੇ ਦੇਣੀ ਸਰ ਨੂੰ।
ਹਾਂ ਹਾਏ ਵੇ ਮੈਂ ਤਾਂ ਨਹਾਉਣ ਚਲ ਗਈ, ਮੈਨੂੰ ਤਾਂ ਭੁੱਲ ਗਿਆ ਚੇਤਾ, ਤੇ ਤੂੰ ਫੜਾ ਦੇਣੀ ਪੱਕੀ।
ਉਹ ਮੈਂ ਕਹਿਣ ਡਿਆ ਉਹਨੂੰ, ਮੈਂ ਚਾਹ ਤੇ ਦੇਤੀ ਆ ਬਣਾ ਕੇ, ਚਾਹ ਪੀ ਲਈ ਆ ਤੇ ਰੋਟੀ ਕਹਿਣ ਡਈ ਵੀ ਹਲੇ ਨਹੀਂ ਮੈਂ ਖਾਣੀ, ਤੇ ਹੁਣ ਤੁਸੀਂ ਫੜਾ ਦਿਓ।
ਹਾਂ ਮੈਂ ਆਪ ਰੋਟੀ ਫੜਾਉਣੀ ਆ, ਮੈਂ ਵੀ ਸ਼ਦੈਣ ਹੀ ਨਿਕਲੀ,
ਆਹ ਮੈਂ ਤਾਂ ਕਹਿਣ ਡਿਆ ਆਂਦੀ ਨਹੀਂ ਹਲੇ ਨਹੀਂ ਗੀ ਖਾਣੀ, ਤੇ ਹੁਣ ਟਾਈਮ ਹੋ ਗਿਆ ਕਿੰਨਾ ਹੀ, ਦੇ ਦਿਓ ਰੋਟੀ।
ਮੈਂ ਜਾਨੀ ਆ ਹੁਣੇ।
ਆਹ
ਹੈਂ ਤੇ ਕੋਈ ਗੱਲ ਨੀ, ਤੂੰ ਕੱਢ ਟਾਈਮ, ਹੁਣ ਮੈਨੂੰ ਐਤਕਾਂ ਨੀ ਪੁੱਛਣਾ, ਤੂੰ ਮੇਰੇ ਨਾਲ ਚੱਲ ਜੀ।
ਕੋਈ ਨਹੀਂ, ਮੈਂ ਚੱਲ ਜੂੰਗਾ ਤੁਹਾਡੇ ਨਾਲ। ਐਵੇਂ ਜਾਣ ਕੇ ਨਿੱਕੀ ਨਿੱਕੀ ਗੱਲ ਤੇ ਲੱਗੇ ਰਹਿੰਦੇ ਆ। ਡੈਡੀ ਦਾ ਵੀ ਸੁਭਾਅ ਆ ਵੀ ਡੈਡੀ ਨੂੰ ਵੀ ਤੁਸੀਂ ਚੱਲ ਜਾਓ ਨਾਲ, ਕੀ ਹੋ ਜਾਣਾ ਵਾ।
ਨਾ ਤੁਸੀਂ ਇੱਥੇ ਕੀ ਕਰਨ ਡੇ ਜੇ ਬਾਹਰ? ਮੈਂ ਅੰਦਰ ਵੇਖਣ ਡਈ ਆ।
ਉਹ ਮੈਂ ਤੇ ਨਿੰਬੂ ਵੇਖਣ ਡਿਆ ਸੀ ਵੀ ਇਹਨੂੰ ਵੱਢ ਦਈਏ, ਕਿੱਡਾ ਹਰਾ ਹੋ ਗਿਆ ਤੇ ਇੱਕ ਨਿੰਬੂ ਪਿਆ ਵਾ ਇਹਨੂੰ, ਇਹ ਥਾਂ ਬੂਟਾ ਹੋਰ ਕੋ ਲਾ ਦਈਏ।
ਲੈ ਦੱਸ। ਨਹੀਂ ਇਹ ਤੇ ਗੱਲਾਂ ਛੱਡੋ। ਹਾਂ ਆ ਭੁੱਖ ਲੱਗੀ ਏ, ਕਦੇ ਦੀ ਤੁਹਾਨੂੰ ਉਡੀਕਣ ਡਈ ਆ ਮੈਂ ਵੀ ਰੋਟੀ ਖਾਈਏ, ਤੇ ਤੁਹਾਡਾ ਟਾਈਮ ਹੀ ਨਹੀਂ ਲੱਗਦਾ।
ਉਹ ਮੈਂ ਜਾਣਾ ਵਾ ਗੁਰਦਾਸਪੁਰ ਨੂੰ, ਮੈਂ ਨੀ ਇਹ ਰੋਟੀ ਖਾਣੀ।
ਤੇ ਖਾ ਕੇ ਚੱਲ ਜਿਓ। ਹਾਂ
ਯਾਰ ਤੈਨੂੰ ਕਿਹਾ ਤਾਂ ਹੈਗਾ ਵੀ ਨਹੀਂ।
ਤੇ ਮੈਂ ਤੁਹਾਨੂੰ ਉਡੀਕਦੀ ਰਹੂੰਗੀ ਫਿਰ।
ਤੇ ਮੇਰੀ ਗੱਲ ਸੁਣ, ਜੇ ਤੈਨੂੰ ਭੁੱਖ ਲੱਗੀ ਤੂੰ ਖਾ ਲਾ। ਹਾਂ
ਐਦਾਂ ਕਿੱਦਾਂ ਖਾ ਲਾਂ? ਅੱਗੇ ਮੈਂ ਕਦੀ ਖਾਧੀ ਆ ਇਕੱਲੀ ਨੇ?
ਮੈਂ ਤੇ ਮੂੰਹ 'ਚ ਬੁਰਕੀਆਂ ਪਾਉਣੀਆਂ ਵਾ, ਉਹੀ ਗੱਲ ਕਰੀ ਜਾਂਦੀ ਹੁੰਦੀ ਫੇਰ ਤੂੰ।
ਤੁਸੀਂ ਨਾ ਮੈਨੂੰ ਝਾੜ ਝਾੜ ਮਾਰਦੇ ਰਹਿੰਦੇ ਜੇ। ਇੱਕ ਮੈਂ ਹੀ ਆ ਬਸ ਜਿਹੜੀ ਤੁਹਾਨੂੰ ਉਡੀਕਦੀ ਰਹਿੰਦੀ ਆ ਵੀ ਆਉਣਗੇ ਘਰ ਤੇ ਰੋਟੀ ਖਾਊਂਗੀ। ਤੁਸੀਂ ਨਾ ਕਦਰ ਨਾ ਕਰਿਓ ਮੇਰੀ ਕਦੀ ਵੀ।
ਵੀ ਯਾਰ ਗੱਲ ਕਰਦੇ ਨੀ ਗੀ, ਜੇ ਤੈਨੂੰ ਭੁੱਖ ਲੱਗੀ ਆ ਤੇ ਤੂੰ ਫੁਲਕੇ ਤੋਂ ਖਾ ਲਾ ਤੇ ਮੈਂ ਉਧਰੋਂ ਆ ਜਾਣਾ ਛੇਤੀ। ਤੇ ਜੇ ਮੈਨੂੰ ਢੀਕ ਕੇ ਜੇ ਮੈਨੂੰ ਢੀਕ ਕੇ ਖਾਣੀ ਤੇ ਫਿਰ ਤੈਨੂੰ ਘੰਟੇ ਦੋ ਤਾਂ ਰੁਕਣਾ ਪੈਣਾ ਈ।
ਮੇਰਾ ਕੱਲੀ ਤੇ ਨਹੀਂ ਜੀ ਕਰਦਾ ਮੇਰਾ ਕੱਲੀ ਦਾ ਖਾਣ ਨੂੰ।
ਹੈਂ
ਵਾਹਵਾ ਇਕੱਠੇ ਬਹਿ ਕੇ ਰੋਟੀ ਖਾ ਲਈਦੀ ਆ।
ਉਹ ਖਾ ਤੇ ਲਈ ਦੀ, ਮੈਂ ਵੀ ਕਿਸੇ ਨੂੰ ਟਾਈਮ ਦਿੱਤਾ ਜਾਣਾ ਉਧਰ ਨੂੰ, ਹੋਰ ਤੇ ਗੱਲ ਕੋਈ ਨੀ ਗੀ।
ਹੁਣ ਆਪ ਤੁਸੀਂ ਚੱਲ ਜਾਣਾ ਵਾ ਤੇ ਮੇਰਾ ਸਾਰਾ ਦਿਨ ਇੱਥੇ ਕੱਲੀ ਦਾ ਲੰਘ ਜਾਣਾ ਵਾ।
ਉਹ ਚੱਲ ਕੋਈ ਗੱਲ ਨੀ,
ਕੀ ਕਰਾਂ ਅੰਤਰਾ ਸਾਰਾ ਦਿਨ ਕੱਲਾ ਬੰਦਾ ਕੀ ਕਰੇ?
ਹੁਣ ਜਿਹੜੇ ਕੰਮ ਕਰਨ ਵਾਲੇ ਉਹ ਤੇ ਕਰਨੇ ਹੀ ਪੈਣੇ ਆ ਹਨਾ।
ਤੁਸੀਂ ਤੇ
ਤੇ ਜਾਂ ਫਿਰ ਜੇ ਵਿਹਲੀ ਆ ਤੇ ਆ ਫਿਰ ਮੇਰੇ ਨਾਲ ਚੱਲ ਫਿਰ।
ਆਹੋ ਮੈਂ ਤੁਹਾਡੇ ਨਾਲ ਕਿੱਥੇ ਤੁਰੀ ਫਿਰੂੰਗੀ, ਘਰੇ ਚੰਗੀ ਆ ਮੈਂ। ਜਾਓ ਜਾਣਾ ਵਾ ਤੇ।
ਆਹੋ ਲੈ ਆ ਨਵ ਵੀ ਆ ਗਈ ਓ।
ਲੈ ਸ਼ੁਕਰ ਆ ਮੇਰੀ ਧੀ ਆ ਗਈ ਹੈ। ਹੈਂ ਕੀ ਹਾਲ ਆ ਪੁੱਤ?
ਕੀ ਗੱਲ ਹੋਈ ਆ, ਬਾਹਰ ਬੜੇ ਖਲੋਤੇ ਜੀ?
ਨੀ ਕੀ ਕਰਾਂ ਮੈਂ, ਆ ਤੇਰਾ ਜਿਹੜਾ ਚਾਚਾ ਵਾ ਨਾ ਮੇਰੇ ਆਖੇ ਨਹੀਂ ਲੱਗਦਾ। ਅੱਜ ਹੁਣ ਮੈਂ ਨਵ ਕੁ ਸ਼ਿਕਾਇਤਾਂ ਲਾਉਣੀਆਂ ਸਾਰੀਆਂ।
ਵੇਖ ਨਾ ਮੇਰੀ ਗੱਲ ਸੁਣ, ਜਿਹੜੇ ਬੰਦੇ ਨੇ ਕੰਮ ਕਰਨਾ ਬੰਦੇ ਕਰਨੇ ਆ ਨਾ। ਹੈਂ
ਹਾਂਜੀ, ਉਹ ਤੇ ਹੈਗਾ ਹੀ ਆ।
ਪੁੱਤ ਵੇਖ ਹੁਣ ਮੈਂ ਰੋਟੀ ਖਾਣੀ ਤੇਰੇ ਚਾਚੇ ਨੂੰ ਉਡੀਕ ਕੇ, ਤੇ ਵੇਲਾ ਭੱਲ ਨੀ ਉਹ ਪਚਦੀ। ਉਹ ਵੀ ਜਨਾਨੀਆਂ ਹੈਗੀਆਂ ਜਿਹੜੇ ਬੰਦੇ ਦੀ ਕਦਰ ਨਹੀਂ ਕਰਦੀਆਂ।
ਉਹ ਚੱਲ ਬਾਬਾ ਜਾਣਦੇ ਗੱਲ ਨੂੰ, ਹੁਣ ਧੀ ਤੇਰੀ ਆ ਗਈ ਤੇਰੇ ਮਾਨ ਨਾ, ਉਹ ਰੋਟੀ ਖਾਓ ਤੇ ਭਾਵੇਂ ਜੋ ਮਰਜ਼ੀ ਕਰੋ।
ਕੋਈ ਨੀ ਚਾਚਾ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਰੋਟੀ ਪਕਾ ਕੇ ਖਵਾਉਣੀ ਤੁਹਾਨੂੰ।
ਆਹ ਆਹ ਠੀਕ ਆ,
ਚੱਲ
ਚਲੋ ਆਓ।
ਚੱਲ ਚੰਗਾ ਆ ਵੀ ਚੰਗਾ ਹੋ ਗਿਆ ਕੁੜੀ ਆ ਗਈ ਆ।
ਆ ਚਲੀਏ।
ਚੱਲ ਆ ਜਾ ਪੁੱਤ।
ਮੈਂ ਪਹਿਲਾਂ ਤੁਹਾਨੂੰ ਫੁਲਕਾ ਨਾ ਪਕਾ ਦਾਂ?
ਨਹੀਂ ਨਹੀਂ, ਮੈਨੂੰ ਏਡੀ ਭੁੱਖ ਨਹੀਂ ਲੱਗੀ। ਉਹ ਤਾਂ ਮੈਂ ਵਿਆਹ
ਹੂੰ, ਫਿਰ ਐਵੇਂ ਦੇ ਹੁਣ ਲੜਨਾ ਚਾਚਾ ਜੀ ਨਾਲ, ਬਹਾਨੇ ਲੱਭਦੇ ਵੈਸੇ ਤੁਸੀਂ ਵੀ।
ਨਹੀਂ, ਬਹਾਨੇ ਕੀ ਲੱਭਣੇ ਆ? ਮੈਂ ਕਿਹਾ ਚੱਲ ਘੜੀ ਹੋਰ ਰੁਕ ਜਾਣਗੇ ਤੇ ਚੱਲ ਗੱਲਾਂ ਬਾਤਾਂ ਮਾਰਾਂਗੇ ਹੈਂ। ਤੇ ਚਾਚਾ ਤੇਰਾ ਦਾ ਹੀ ਖਸਕਾਉਂਦਾ ਰਹਿੰਦਾ ਵਾ, ਕੋਈ ਕਹਿ ਦੇ ਸੀ ਕੰਮ ਮਾੜਾ ਜਿਹਾ, ਉਸੇ ਵੇਲੇ ਤੁਰ ਪੈਣਾ ਹੁੰਦਾ ਵਾ।
ਤੇ ਤੁਸੀਂ ਉਧਰ ਨੂੰ ਆ ਜਾਇਆ ਕਰੋ ਨਾ ਜਦੋਂ ਤੁਹਾਡਾ ਦਿਲ ਨਹੀਂ ਲੱਗਦਾ।
ਉਧਰ ਨੂੰ ਵੀ ਕੀ ਆਉਣਾ ਪੁੱਤ, ਜਦੋਂ ਤੇਰੀ ਮੰਮੀ ਕੋਈ ਇਹੋ ਜਿਹੀ ਗੱਲਬਾਤ ਕਰ ਦਿੰਦੀ ਆ ਨਾ, ਫਿਰ ਮੇਰਾ ਮਨ ਟੁੱਟ ਜਾਂਦਾ ਵਾ। ਤਾਂ ਕਰਕੇ ਤੂੰ ਮੈਨੂੰ ਦੱਸ, ਕਿੰਨੇ ਦਿਨ ਹੋ ਗਏ ਆ, ਤੂੰ ਕਿਉਂ ਨਹੀਂ ਆਉਂਦੀ?
ਚਾਚੀ ਜੀ, ਮੈਨੂੰ ਨਾ ਮੌਕਾ ਜਿਹਾ ਹੀ ਨਹੀਂ ਮਿਲਦਾ ਇੱਧਰ ਆਉਣ ਦਾ। ਇੱਕ ਨਾ ਮੰਮੀ ਨਹੀਂ ਆਉਣ ਦਿੰਦੇ ਹੈਗੇ, ਪਤਾ ਨਹੀਂ ਉਹਨਾਂ ਨੇ ਮੇਰੇ ਤੋਂ ਕੀ ਕਰਾਉਣਾ ਹੁੰਦਾ।
ਲੈ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਤੇਰੀ ਮੰਮੀ ਕਿਉਂ ਨਹੀਂ ਆਉਣ ਦਿੰਦੀ। ਦੱਸ, ਮੈਂ ਤੈਨੂੰ ਆਪਣੀ ਧੀ ਸਮਝਨੀ ਆ ਹੈਂ, ਤੇ ਦੱਸ ਫਿਰ ਕੀ ਹੋ ਗਿਆ ਜੇ ਤੂੰ ਵੀ ਮੇਰੇ ਨਾਲ ਇੰਨਾ ਪਿਆਰ ਕਰਦੀ ਆ ਤੇ ਹੁਣ ਜਾ ਕਰੇ ਹਾਂ।
ਐਵੇਂ ਉਹਨਾਂ ਦੇ ਰਹਿਣ ਦੋ ਤੁਸੀਂ, ਉਹਨਾਂ ਦੇ ਇਹੀ ਹਾਲ ਰਹਿਣਾ, ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਈਏ ਨਾ, ਉਹ ਫਿਰ ਉੱਥੇ ਕੀ ਰਹਿੰਦੇ। ਤੇ ਮੈਂ ਨਾ ਤੈਨੂੰ ਖੁਸ਼ਖਬਰੀ ਦੱਸਣ ਆਈ ਆ।
ਖੁਸ਼ਖਬਰੀ? ਦੱਸ ਛੇਤੀ ਦੱਸ।
ਹਾਂਜੀ, ਤੁਸੀਂ ਨਾ ਦਾਦੀ ਬਣਨ ਵਾਲੇ ਹੋ।
ਹਾਏ ਸੱਚੀ ਮੁੱਚੀ?
ਤੇ ਹੋਰ।
ਲੈ ਵਧਾਈਆਂ ਹੋਣ ਫਿਰ ਤੈਨੂੰ ਬਹੁਤੀਆਂ ਬਹੁਤੀਆਂ ਹੈਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਆ ਤੇ ਸ਼ੁਕਰ ਆ ਰੱਬ ਦਾ ਹੈ ਕਿਤੇ ਸ਼ੁਕਰ ਆ। ਮੈਂ ਪਤਾ ਕੀ ਸੋਚਦੀ ਹੁੰਦੀ ਸੀ ਤੇ ਹਾਏ ਹੁਣ ਸਨੀ ਤੇ ਵਿਆਹ ਗਿਆ, ਮੈਂ ਤੇ ਸੋਚਣ ਡਈ ਹਾਂ ਵੀ ਜਦੋਂ ਤੂੰ ਵੀ ਵਿਆਹੀ ਗਈ ਤੇ ਫੇਰ ਆਪਾਂ ਕਿਤੇ ਨਾ ਗੱਪਾਂ ਛੱਪਾਂ ਮਾਰਿਆ ਕਰਾਂਗੇ ਹੈਂ। ਮੈਨੂੰ ਤੇ ਹੋਰ ਤਾਂ ਹੁੰਦਾ ਹੁੰਦਾ ਸੀ, ਚੱਲ ਸ਼ੁਕਰ ਆ ਮਾਲਕ ਦਾ, ਚੱਲ ਨਵਾਂ ਮਹਿਮਾਨ ਆ ਜਾਊਗਾ ਹੈਂ, ਸਾਡੇ ਘਰ ਆਣ ਕੇ ਖੇਡਿਆ ਕਰੂਗਾ ਤੇ ਕਿੱਡਾ ਵਧੀਆ ਲੱਗਿਆ ਕਰਨਾ ਨਾ ਵਾ ਹਨਾ।
ਤੇ ਹੋਰ ਚਾਚੀ ਜੀ, ਇਦਾਂ ਹੀ ਆ ਰਲ ਮਿਲ ਕੇ ਰਹੀ।
ਮੈਂ ਤੇ ਚੁੱਕ ਲਿਆ ਕਰਨਾ ਵਾ, ਭਾਵੇਂ ਤੇਰੀ ਮੰਮੀ ਜੋ ਮਰਜ਼ੀ ਕਹਿੰਦੀ ਰਿਹਾ ਕਰੇ ਨਾ, ਮੈਂ ਨੀ ਪਰਵਾਹ ਕਰਿਆ ਕਰਨੀ ਕੋਈ ਵੀ।
ਕੋਈ ਨਹੀਂ, ਤੁਸੀਂ ਲੈ ਆਇਆ ਕਰੋ। ਨਹੀਂ ਨਹੀਂ, ਲੋੜ ਹੀ ਨਹੀਂ ਪਰਵਾਹ ਕਰਨ ਦੀ, ਤੁਸੀਂ ਅੱਜ ਤੱਕ ਕੀਤੀ ਹੈ ਕਦੇ?
ਆਹੋ ਸਹੀ ਗੱਲ ਆ ਪੁੱਤ,
ਨਾਲੇ ਮੰਮੀ ਦਾ ਤੇ ਸੁਭਾਅ ਹੀ ਇਦਾਂ ਦਾ ਵਾ।
ਪਰ ਨਾ ਦਿਲੋਂ ਖੁਸ਼ੀ ਹੋਈ ਆ ਮੈਨੂੰ ਨਾ। ਸੱਚ ਤੈਨੂੰ ਗੱਲ ਦੱਸਾਂ, ਮੈਂ ਘਰ ਗਈ ਸੀਗੀ ਤੁਹਾਡੇ, ਉਹ ਭੂਆ ਦਾ ਫੋਨ ਨਹੀਂ ਆਇਆ ਤੇਰੀ ਦਾ, ਉਹਨਾਂ ਪ੍ਰੋਗਰਾਮ ਕੀਤਾ ਸੀ ਮੁੰਡੇ ਦਾ, ਤੇ ਮੈਂ ਗਈ ਸੀਗੀ ਤੇਰੀ ਮੰਮੀ ਨੂੰ ਕਹਿਣ ਵੀ ਇਕੱਠੇ ਚੱਲ ਜਾਂਦੇ ਆ।
ਹਾਂਜੀ। ਹੂੰ ਹੂੰ। ਅੱਛਾ।
ਤੂੰ ਤਾਂ ਅੰਦਰ ਬੈਠੀ ਪੜ੍ਹਨ ਡਈ ਉਦੋਂ, ਤੇ ਮੈਂ ਤੇਰੇ ਵੱਲ ਨਹੀਂ ਗਈ। ਤੇ ਮੈਨੂੰ
ਮੈਨੂੰ ਤੇ ਪਤਾ ਨਹੀਂ ਲੱਗਾ ਤੁਸੀਂ ਕਿਹੜੇ ਵੇਲੇ ਆਏ।
ਮੈਂ ਤਾਂ ਤਾਂ ਨਹੀਂ ਗਈ, ਮੈਂ ਫਿਰ ਤੇਰੀ ਮੰਮੀ ਨੇ ਕਹਿਣਾ ਪੜ੍ਹਨ ਡਈ ਆ ਕੁੜੀ, ਤੇ ਉਹਨੂੰ ਫਿਰ ਪੜ੍ਹਨੋਂ ਹਟਾ ਲਿਆ ਵਾ। ਤੇ ਮੈਨੂੰ ਇੰਨਾ ਦੱਸਿਆ ਸੀਗਾ ਵੀ ਨਾਲ ਉਹਨੂੰ ਬੁਖਾਰ ਚੜਿਆ ਆਪਣੀ ਸ਼ਰਨ ਨੂੰ। ਤੇ ਫਿਰ ਮੈਂ ਸ਼ਰਨ ਦਾ ਪਤਾ ਲੈਣ ਗਈ, ਉਦਾਂ ਮੈਂ ਪੁੱਛਿਆ ਸੀ ਸ਼ਰਨ ਨੂੰ ਵੀ ਸ਼ਰਨ ਕੋਈ ਖੁਸ਼ਖਬਰੀ ਆ?
ਠੀਕ ਠੀਕ।
ਤੇ ਮੈਨੂੰ ਆਂਦੀ ਨਹੀਂ ਚਾਚੀ ਜੀ, ਮੈਨੂੰ ਉਦਾਂ ਹੀ ਬੁਖਾਰ ਚੜਿਆ ਵਾ। ਤੇ ਤਾਂ ਕਰਕੇ ਪੁੱਤ ਫਿਰ ਮੈਂ ਪਤਾ ਪੁਤਾ ਲੈ ਕੇ ਤੇ ਆ ਗਈ। ਉਹਦਾ ਵਿੱਚੇ ਵਿੱਚ ਮੈਨੂੰ ਲੱਗਦਾ ਹੈਗਾ ਕਿ ਕੋਈ ਨਾ ਕੋਈ ਗੱਲ ਹੈਗੀ ਆ ਜਿਹੜਾ ਇਹ ਦੋਵੇਂ ਲੁਕਾਉਣ ਡੀਆਂ ਨੌ ਸੱਸ।
ਹੁਣ ਮੰਮੀ ਨੇ ਰੋਕਿਆ ਉਹਨਾਂ ਨੂੰ, ਮੰਮੀ ਤੇ ਮੈਨੂੰ ਵੀ ਆਂਦੇ ਸੀ ਕਿ ਆਪਣੀ ਚਾਚੀ ਨੂੰ ਨਾ ਦੱਸੀ, ਤੁਸੀਂ ਗੁੱਸਾ ਨਾ ਕਰਿਓ ਤੇ ਨਾਲੇ ਮੰਮੀ ਨੂੰ ਨਾ ਪਤਾ ਲੱਗੇ ਕਿ ਮੈਂ ਇਹ ਗੱਲ ਤੁਹਾਨੂੰ ਦੱਸਤੀ ਹੈ।
ਅੱਛਾ ਅੱਛਾ, ਨਹੀਂ ਪੁੱਤ ਮੈਂ ਨਹੀਂ ਗੁੱਸਾ ਕਰਦੀ, ਮੈਨੂੰ ਤਾਂ ਖੁਸ਼ੀ ਇੰਨੀ ਆ, ਮੈਨੂੰ ਗੁੱਸੇ ਦਾ ਪਤਾ ਨਹੀਂ ਲੱਗਣ ਡਿਆ ਹੈ। ਕੋਈ ਗੱਲ ਨਹੀਂ, ਆਦਤਾਂ ਹੁੰਦੀਆਂ ਆਪਣੀਆਂ ਆਪਣੀਆਂ, ਜੇ ਡੱਕਦੇ ਆ ਤਾਂ ਡੱਕਦੇ ਰਹਿਣ, ਮੈਂ ਕਿਹੜੀ ਪਰਵਾਹ ਕਰਨੀ ਆ। ਫਿਰ ਵੀ
ਮੈਨੂੰ ਵੀ ਨਾ ਗੱਲ ਪਚਣ ਜੀ ਨਹੀਂ ਹੁੰਦੀ ਜਿੰਨਾ ਚਿਰ ਮੈਂ ਤੁਹਾਨੂੰ ਦੱਸ ਨਾ ਲਵਾਂ, ਮੇਰੇ ਵੀ ਮਨ ਤੇ ਬੋਝ ਜਿਹਾ ਪਿਆ ਰਹਿੰਦਾ ਵਾ।
ਪਤਾ ਕੀ ਆ, ਤੂੰ ਮੇਰੀ ਧੀ ਆ ਨਾ, ਤੇ ਤੈਨੂੰ ਇਹ ਆ ਵੀ ਭੱਜ ਕੇ ਆਪਣੀ ਚਾਚੀ ਨੂੰ ਦੱਸਦਾ ਹੈ, ਤੇਰੇ ਮਨ ਵਿੱਚ ਤੇ ਖੁਸ਼ੀ ਆ।
ਮੈਂ ਤੇ ਉਦੋਂ ਹੀ ਆ ਜਾਣਾ ਸੀ, ਮੈਨੂੰ ਪਰ ਆਉਣ ਨਹੀਂ ਦਿੱਤਾ, ਮੇਰੀ ਵਾਹ ਪੇਸ਼ ਨਹੀਂ ਚੱਲੀ ਆ, ਮਸਾਂ ਮੈਂ ਜਾਨ ਛੁਡਾ ਕੇ ਤੇ ਆਈ ਆ। ਹੁਣ ਫਿਰ ਭਾਬੀ ਨੇ ਵੀ ਨਾ ਕੰਮ ਕਰਨ ਦੇਈਦਾ, ਮੰਮੀ ਕਦੇ ਕੋਈ ਕੰਮ ਕਰ ਲਾ, ਕਦੇ ਕੋਈ ਕਰ ਲਾ, ਬਾਕੀ ਤਾਂ ਤੁਹਾਨੂੰ ਪਤਾ ਪੜ੍ਹਨਾ ਵੀ ਹੁੰਦਾ ਵਾ।
ਅੱਛਾ ਹਾਂ, ਪੜ੍ਹਨਾ ਵੀ ਹੁੰਦਾ ਵਾ। ਚੱਲ ਕੋਈ ਗੱਲ ਨਹੀਂ, ਹੁਣ ਜਿੱਦਾਂ ਵੀ ਹੁੰਦਾ ਵਾ ਨਾ ਉਹਦੀ ਸੇਵਾ ਕਰੋ ਹੈਂ, ਤੇ ਟਾਈਮ ਲਗਾਓ ਰਲ ਮਿਲ ਕੇ, ਤੇ ਉਹਦਾ ਮੈਂ ਵੀ ਆਉਂਗੀ ਵਧਾਈ ਦੇਣ।
ਹਾਂਜੀ, ਕੋਈ ਨਹੀਂ। ਨਹੀਂ ਨਹੀਂ, ਤੁਹਾਨੂੰ ਮੈਂ ਕਹਿੰਦੀ ਤੁਸੀਂ ਨਾ ਆਇਓ, ਤੁਸੀਂ ਮੈਨੂੰ ਘਰੋਂ ਕਢਾਉਣਾ ਵਾ।
ਹਾਏ ਤੇ ਮੈਂ ਨੀ ਸ਼ਦੈਣੇ, ਮੈਂ ਕਿੱਦਾਂ ਰਹਿ ਸਕਦੀ ਆ? ਐਡੀ ਵੱਡੀ ਖੁਸ਼ਖਬਰੀ ਆ ਤੇ ਮੈਂ ਨਾ ਜਾਵਾਂ, ਇਹ ਕਿੱਦਾਂ ਹੋ ਸਕਦਾ ਵਾ?
ਜਿੰਨਾ ਚਿਰ ਤੁਹਾਨੂੰ ਦੱਸਣਗੇ ਨਾ ਨਾ ਵੀ ਹਾਂ ਵੀ ਕੋਈ ਖੁਸ਼ਖਬਰੀ ਹੈ, ਉਹਨਾਂ ਟਾਈਮ ਤੱਕ ਤੁਸੀਂ ਵਧਾਈ ਨਹੀਂ ਦੇਣੀ।
ਹੂੰ
ਐਵੇਂ ਵਧਾਈ ਦੇ ਕੇ ਤੇ ਗੱਲਾਂ ਸੁਣਨੀਆਂ ਵਾ ਤੁਸੀਂ।
ਚੱਲ ਪੁੱਤ, ਆਪਣੇ ਮਨ ਵਿੱਚ ਤੇ ਖੁਸ਼ੀ ਹੈ ਹੀ ਆ ਨਾ, ਆਪਣਾ ਜੀਤ ਕਰਦਾ ਨਾ ਜਾ ਕੇ ਵਧਾਈ ਦੇਵਾਂ ਫਟਾਫਟ।
ਅਗਲਾ ਖੁਸ਼ੀ ਨਹੀਂ ਵੇਂਦਾ ਹੁੰਦਾ, ਤੁਹਾਨੂੰ ਪਤਾ ਵੀ ਹੈਗਾ ਮੰਮੀ ਦੇ ਸੁਭਾਅ ਦਾ। ਉਹਨਾਂ ਨੇ ਤੇ ਜਿਉਂ ਸ਼ੁਰੂ ਹੋਣਾ ਵਾ, ਜੋ ਪਿਛਲੀਆਂ ਅਗਲੀਆਂ ਸਾਰੀਆਂ ਤੁਹਾਨੂੰ ਸੁਣਾ ਦੇਣੀਆਂ ਵਾ। ਉਹਦੇ ਨਾਲੋਂ ਬਿਹਤਰ ਇਹ ਵਾ ਕਿ ਤੁਸੀਂ ਚੁੱਪ ਕੀਤੇ ਰਹੋ, ਜਿੰਨਾ ਚਿਰ ਤੁਹਾਨੂੰ ਆਪ ਨਾ ਨਾ ਦੱਸਣਗੇ ਉਹਨਾਂ ਚਿਰ ਤੱਕ ਤੁਸੀਂ ਨਾ ਨਾ ਦਿਓ।
ਓਦਾਂ ਨਵ, ਇੱਕ ਗੱਲ ਕਰਾਂ ਤੇਰੇ ਨਾਲ?
ਹਾਂਜੀ।
ਇਹਦਾ ਮਤਲਬ ਇਹ ਆ ਕਿ ਤੇਰੀ ਮੰਮੀ ਫਿਰ ਮੈਨੂੰ ਚੰਗੀ ਨਹੀਂ ਸਮਝਦੀ?
ਤੁਹਾਨੂੰ ਤੇ ਪਤਾ ਹੀ ਆ ਕਿਹੜੀ ਅੱਜ ਦੀ ਗੱਲ ਵਾ, ਉਹ ਤੇ ਸ਼ੁਰੂ ਤੋਂ ਹੀ ਇਦਾਂ ਕਰਦੇ ਨੇ, ਤੁਸੀਂ ਐਵੇਂ ਉਹਨਾਂ ਦਾ ਨਾ ਸੋਚਿਆ ਕਰੋ।
ਪਰ ਨਾ ਮਨ ਬੜਾ ਦੁਖੀ ਹੁੰਦਾ ਵਾ। ਮੈਂ ਤਾਂ ਪੁੱਤ ਤੁਹਾਨੂੰ ਆਪਣੇ ਸਮਝਦੀ ਆ ਕਿ ਤੁਸੀਂ ਸਾਡੇ ਆਪਣੇ ਜੇ ਹੈਂ, ਤੇ ਇਦਾਂ ਕਰਕੇ ਤੇ ਮੈਨੂੰ ਗੈਰ ਕਰ ਦਿੰਦੇ ਆ ਵੀ ਸਾਡੀ ਕੁਛ ਨੀ ਗੀ ਲੱਗਦੀ। ਸੱਚੀ ਗੱਲ ਵਾ, ਮੈਨੂੰ ਬੜੀ ਖੁਸ਼ੀ ਹੁੰਦੀ ਆ, ਪਰ ਕਿਉਂ ਨਹੀਂ ਉਹ ਸਮਝਦੇ? ਉਹ ਵੀ ਸਮਝਿਆ ਕਰਨਾ
ਪਤਾ ਨਹੀਂ ਚਾਚੀ ਜੀ ਉਹਨਾਂ ਦਾ ਸੁਭਾਅ ਹੀ ਕਿੱਦਾਂ ਦਾ ਵਾ, ਬਥੇਰਾ ਸਮਝਾਈਦਾ ਓਦਾਂ ਉਹਨਾਂ ਨੂੰ,
ਓਦਾਂ ਨਾ ਵਾ, ਪਰ ਨਹੀਂ ਸਮਝਣਾ ਉਹਨਾਂ ਨੇ। ਹੁਣ ਤੁਸੀਂ ਜਵਾਨ ਹੋ ਗਏ ਜੇ, ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਉਦੋਂ ਵੀ ਇਦਾਂ ਹੀ ਕਰਦੀ ਹੁੰਦੀ ਸੀ ਮੰਮੀ ਤੁਹਾਡੀ।
ਨਹੀਂ ਸਮਝ।
ਪਤਾ ਨਹੀਂ ਉਹਦਾ ਸੁਭਾਅ ਕਿੱਦਾਂ ਦਾ ਵਾ। ਉਦਾਂ ਆਂਦੇ ਹੁੰਦੇ ਆ ਨਾ ਵੀ ਇੱਕ ਜੀ ਮਾੜਾ ਹੋਵੇ, ਇਦਾਂ ਦਾ ਸੋਚ ਹੋਵੇ ਉਹਦੀ, ਤੇ ਬਾਕੀਆਂ ਦੀ ਸੋਚ ਵੀ ਆਪਣੇ ਵਰਗੀ ਕਰ ਲੈਂਦਾ। ਪਰ ਸ਼ੁਕਰ ਆ ਮਾਲਕ ਦਾ, ਮੈਂ ਕਹਿੰਦੀ ਤੁਹਾਡੀ ਨੀ ਕਿਸੇ ਦੀ ਸੋਚ ਉੱਤੇ ਚਲ ਗਈ। ਤੁਸੀਂ ਤੇ ਮੇਰੀ ਖਿੱਚ ਕਰਦੇ ਜੇ ਨਾ।
ਚਾਚੀ ਜੀ, ਸਾਡਾ ਤੇ ਆਪ ਨੀ ਘਰ ਖਲੋਣ ਨੂੰ ਦਿਲ ਕਰਦਾ ਹੈਗਾ ਜਦੋਂ ਮੰਮੀ ਏਦਾਂ ਦੀਆਂ ਗੱਲਾਂ ਕਰਦੇ ਨੇ। ਹੁਣ ਮੇਰੀ ਗੱਲ ਸੁਣ ਲਓ, ਮੈਂ ਕਿਹਾ ਮੰਮੀ ਸਾਡੇ ਕਾਲਜ ਵਿੱਚ ਫੰਕਸ਼ਨ ਆ ਤੇ ਮੈਨੂੰ ਨਾ ਕੋਈ ਸੋਹਣਾ ਜਿਹਾ ਸੂਟ ਬਣਾ ਦਿਓ।
ਅੱਛਾ ਹਾਂ,
ਅਸੀਂ ਤੂੰ ਹੁਣ ਉੱਥੇ ਗਿੱਧੇ ਪਾਏਂਗੀ, ਉੱਥੇ ਸਾਰੀਆਂ ਕੁੜੀਆਂ ਨੇ ਪਾਰਟੀਸਪੇਟ ਕਰਨਾ ਵਾ, ਤੇ ਮੰਨਦੇ ਆਪ ਨਹੀਂ ਤੇ ਡੈਡੀ ਦਾ ਨਾਂ ਲਈ ਜਾਣ ਵੀ ਤੇਰੇ ਪਿਓ ਨੇ ਮੰਨਣਾ ਨਹੀਂ ਹੈ।
ਅੱਛਾ ਹਾਂ,
ਇਹ ਸਾਡੀ ਮੰਮੀ ਜਿਹੜੀ ਨਾ ਅੱਗ ਲਾਉਣ ਨੂੰ ਤਿਆਰ ਹੀ ਰਹਿੰਦੀ ਹੈ। ਇਹ ਨਹੀਂ ਸਮਝਦੇ ਹੈਗੇ। ਤੁਸੀਂ ਹੁਣ ਹਿਸਾਬ ਲਾ ਲਓ, ਜਿਹਨੂੰ ਸਾਡੀ ਖੁਸ਼ੀ ਦੀ ਨਹੀਂ ਪਰਵਾਹ ਤੇ ਤੁਹਾਡੀ ਉਹਨਾਂ ਨੂੰ ਕਾਹਦੀ ਪਰਵਾਹ ਹੋਣੀ ਹੈ। ਤੇ ਡੈਡੀ ਨੂੰ ਜਦੋਂ ਇੰਨੀ ਗੱਲ ਕਹੀ ਨਾ, ਇੰਨੇ ਖੁਸ਼, ਕਹਿੰਦੇ ਪੁੱਤ ਤੂੰ ਜਿਹੜੀ ਚੀਜ਼ ਲੈਣੀ ਲੈ।
ਲੈ ਦੱਸ, ਕੋਈ ਗੱਲ ਨਹੀਂ, ਸੂਟ ਦੀ ਗੱਲ ਕਰਨੀ ਆ ਤੂੰ ਮੈਨੂੰ ਦੱਸ ਤੈਨੂੰ ਕਿੱਦਾਂ ਦਾ ਸੂਟ ਚਾਹੀਦਾ ਵਾ, ਮੈਂ ਤੈਨੂੰ ਸੂਟ ਬਣਾ ਕੇ ਦਿੰਨੀ ਆ।
ਨਹੀਂ ਨਹੀਂ, ਮੈਨੂੰ ਹੁਣ ਮੈਨੂੰ ਮਿਲ ਗਿਆ ਵਾ ਸੂਟ, ਤੇ ਜੇ ਤੁਸੀਂ ਸੀ ਦੋਗੇ ਤੇ ਸਗੋਂ ਵਧੀਆ ਗੱਲ।
ਮਿਲ ਗਿਆ ਵਾ? ਮੈਂ ਸੀ ਦਿੰਨੀ ਆ, ਤੂੰ ਲੈ ਹੀ ਆਉਂਦੀ ਹੁਣ ਤੇ ਮੈਂ ਤੇਰਾ ਐਂ ਰੀਝਾਂ ਨਾਲ ਸੀਣਾ ਸੀਗਾ ਵਧੀਆ ਜਿਹਾ ਕਰਕੇ।
ਉਹ ਬਣਾ ਕੇ ਦਿਓ ਜਿਹੜਾ ਪੰਜਾਬੀ ਸੂਟ ਦਾ ਘੱਗਰਾ ਜਿਹਾ ਤੇ ਨਾਲ ਸ਼ਾਰਟ ਦੀ ਸ਼ਰਟ।
ਹੂੰ ਲੈ ਦੱਸ, ਵੇਖੀ ਤੂੰ ਲੈਸਾਂ ਮੈਂ ਆਪ ਲਿਆ ਕੇ ਨਾ ਉੱਤੇ ਲਾ ਕੇ ਵਧੀਆ ਤਰੀਕੇ ਨਾਲ ਸੀ ਕੇ ਦੇਣਾ ਤੈਨੂੰ।
ਹਾਂ ਹਾਂ, ਬਣਾ ਦਿਓ ਫਿਰ ਕੋਈ ਨਹੀਂ।
ਸਾਰਿਆਂ ਤੋਂ ਸੋਹਣੀ ਮੇਰੀ ਧੀ ਲੱਗਣੀ ਉੱਥੇ, ਵੇਖੀ ਜਾਈ ਤੂੰ। ਹੈਂ ਚੱਲ
ਤੇ ਹੋਰ ਤੁਹਾਡੇ ਹਿਸਾਬ ਨਾਲ ਉਹਦੇ ਨਾਲ ਕਿਹੜੀ ਕਿਹੜੀ ਚੀਜ਼ ਹੋਣੀ ਚਾਹੀਦੀ ਜਿਹੜਾ ਪੂਰੇ ਵਧੀਆ ਪ੍ਰੋਪਰ ਲੁੱਕ ਆਏ ਪੰਜਾਬੀ?
ਪੁੱਤ, ਪਰਾਂਦਾ ਵੀ ਚਾਹੀਦਾ ਵਧੀਆ।
ਉਹ ਨਹੀਂ ਮੈਂ ਕਦੇ ਪਾਇਆ ਚਾਚੀ ਜੀ।
ਪਾ ਲਈ, ਤੇਰੇ ਵਾਲ ਲੰਮੇ, ਤੈਨੂੰ ਸੱਜਣਾ ਵਾ। ਵੇਖ ਕਿੱਡੀ ਲੰਮੇ ਵਾਲ ਵਾ ਤੇਰੇ, ਪਰਾਂਦਾ ਪਾਵੇਂਗੀ ਤੇ ਤੂੰ ਵੱਖਰੀ ਲੱਗਣਾ ਸਾਰਿਆਂ ਦੇ ਵਿੱਚ। ਹੈਂ
ਉਹ ਤਾਂ ਸਾਰਿਆਂ ਨੇ ਪਾਉਣਾ ਹੀ ਆ।
ਪਰ ਫਿਰ ਵੀ ਤੂੰ ਜ਼ਿਆਦਾ ਵਧੀਆ ਲੱਗਣਾ, ਮੈਨੂੰ ਪਤਾ ਵਾ। ਤੇ ਡੰਡੀ ਝੁਮਕੀ ਲੈ ਲਈ, ਮੇਰੀ ਹੈਗੀ, ਮੇਰੀ ਲੈ ਜੀ।
ਅੱਛਾ, ਚਲੋ ਠੀਕ ਹੈ, ਏਦਾਂ ਹੀ ਕਰ ਲਾਂਗੇ।
ਠੀਕ ਆ, ਟਿੱਕਾ ਟੁੱਕਾ ਲਾਵੀਂ ਤੇ ਜੁਦੀ ਲੱਕੀ ਪਾਵੀਂ ਚੰਗਾ।
ਮੈਂ ਤੇ ਹੀਲ ਵਾਲੀ ਲੈ ਕੇ ਆਈ ਹਾਂ।
ਹੀਲ ਥੋੜੀ ਪਾਉਣੀ ਐ ਸ਼ਦੈਣੇ, ਵੇਖੀ ਜਦੋਂ ਤੂੰ ਲੱਕੀ ਪਾਈ ਨਾ ਤੇ ਕਿੰਨੀ ਸੋਹਣੀ ਲੱਗਣਾ ਵਾ।
ਲੈ, ਹਾਏ ਹਾਏ, ਹੁਣ ਮੈਨੂੰ ਮਿਲਣੀ ਵੀ ਨਹੀਂ ਹੈਗੀ।
ਚੱਲ ਕੋਈ ਨੀ, ਮੇਰੇ ਕੋ ਹੈਗੀਆਂ ਵਾ, ਅਜੇ ਮੈਂ ਨਵੀਂ ਲਈ ਇੱਕ, ਇੱਕ ਦਿਨ ਨਹੀਂ ਪਾਈ ਮੈਂ। ਚੱਲ ਆ ਤੈਨੂੰ ਦਵਾਂ।
ਚਲੋ ਵਿਖਾਓ ਹਾਂ ਭਲਾ।
ਆਹੋ ਚੱਲ ਆ।
ਕਿੱਥੇ ਗਈ? ਇੱਕ ਇਹਦਾ ਨਹੀਂ ਪਤਾ ਲੱਗਾ। ਚੁੱਪ ਕਰਕੇ ਮੂੰਹ ਚੁੱਕ ਕੇ ਨਾ ਖੁਸ਼ੀ ਤੇ ਚਾਚੀ ਵੱਲ ਦੌੜ ਗਈ ਹੋਣੀ। ਜੇ ਅੱਜ ਗਈ ਹੋਈ ਨਾ, ਇਹਦਾ ਵੀ ਦਾ ਇਲਾਜ ਕਰਾਂਗੇ।